ਜੇ ਬੰਦਾ ਬੰਦੇ ਨਾਲ ਰੁੱਸ ਜਵੇ, ਗੱਲ ਬਣ ਸਕਦੀ ਆ। ਕੋਈ ਰਿਸ਼ਤੇਦਾਰ ਰੁੱਸ ਜਵੇ, ਗੱਲ ਬਣ ਸਕਦੀ ਆ। ਪੰਚਾਇਤ ਰੁੱਸ ਜਵੇ, ਗੱਲ ਬਣ ਸਕਦੀ ਆ। ਸਰਕਾਰ ਰੁੱਸ ਜਵੇ, ਗੱਲ ਬਣ ਸਕਦੀ ਆ। ਪਰ ਬਾਦਲ ਸਾਹਿਬ, ਜਦੋਂ ਗੁਰੂ ਰੁੱਸ ਜਵੇ, ਗੱਲ ਨਹੀਂ ਬਣਦੀ। ਤੇ ਕਈ ਪਲ ਐਸੇ ਹੁੰਦੇ ਨੇ ਜਿਹੜੇ ਪਲ ਜ਼ਿੰਦਗੀ 'ਚ ਅਮਰ ਹੋ ਜਾਂਦੇ ਨੇ। ਅੱਜ ਇਉਂ ਲੱਗ ਰਿਹਾ ਜਿਵੇਂ ਅਸੀਂ ਪੰਥ ਵਿੱਚ ਵਾਪਸੀ ਕਰ ਰਹੇ ਹਾਂ।
ਜਿਨ੍ਹਾਂ ਦੀ ਆਪਾਂ ਉਡੀਕ ਸੀ, ਭਾਈ ਸਰਬਜੀਤ ਸਿੰਘ ਜੀ ਖਾਲਸਾ। ਬੋਲੇ ਸੋ ਨਿਹਾਲ।
ਸਤਿਕਾਰਯੋਗ ਸੰਗਤ ਜੀ, ਜਦੋਂ ਮੈਂ ਥੱਲੇ ਬੈਠਾ ਸੀ, ਉਸ ਵਕਤ ਮੈਂ ਸੋਚ ਰਿਹਾ ਸੀ ਤੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਸੀ, ਕਿਉਂਕਿ ਕਈ ਪਲ ਐਸੇ ਹੁੰਦੇ ਨੇ ਜਿਹੜੇ ਪਲ ਜ਼ਿੰਦਗੀ 'ਚ ਅਮਰ ਹੋ ਜਾਂਦੇ ਨੇ। ਅੱਜ ਇਉਂ ਲੱਗ ਰਿਹਾ ਜਿਵੇਂ ਅਸੀਂ ਪੰਥ ਵਿੱਚ ਵਾਪਸੀ ਕਰ ਰਹੇ ਹਾਂ। ਪਤਾ ਨਹੀਂ ਕਿੰਨੇ ਕੁ ਘਰਾਂ 'ਚ ਘੁੰਮੇ, ਕਿੰਨੀਆਂ ਕੁ ਪਾਰਟੀਆਂ ਗਾਹੀਆਂ, ਕਿੰਨਿਆਂ ਤੋਂ ਆਸ ਰੱਖੀ ਵੀ ਇਹ ਪੰਜਾਬ ਦਾ ਭਲਾ ਕਰਨਗੇ, ਪੰਥ ਦਾ ਭਲਾ ਕਰਨਗੇ। ਕਿੰਨੇ ਕੁ ਲੀਡਰਾਂ ਲਈ ਨਾਅਰੇ ਲਾਏ, ਕਿੰਨਿਆਂ ਲਈ ਝੰਡੀਆਂ ਲਾਈਆਂ, ਕਿੰਨਿਆਂ ਦੀਆਂ ਕਾਰਾਂ ਦੀ ਧੂੜ ਫੱਕੀ ਤੇ ਕਿੰਨਿਆਂ ਲੋਕਾਂ ਨੂੰ ਸਰੋਪੇ ਦਿੱਤੇ। ਇੰਨਾ ਕੁਝ ਕਰਨ ਦੇ ਬਾਵਜੂਦ ਮੈਨੂੰ ਐਂ ਲੱਗਦਾ ਜਿਵੇਂ ਅਨੰਦਪੁਰ ਦੇ ਵਾਸੀ ਨੇ ਸਾਡੀ ਗੱਲ ਸੁਣ ਲਈ ਹੋਵੇ।
ਬੋਲੇ ਸੋ ਨਿਹਾਲ।
हम रुलते फिरते कोई बात ना पूछता, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੈਂ ਤਾਂ ਇਹ ਸਮਝਦਾ ਜਿਹੜੀ ਬਾਬੇ ਬਕਾਲੇ ਦੀ ਰੈਲੀ ਸੀ, ਉਹ ਸਾਡੇ ਲਈ ਵਰਦਾਨ ਸੀ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 22 ਮੰਜੀਆਂ ਦਾ ਭੋਗ ਪਾ ਕੇ ਸੱਚਾ ਗੁਰੂ ਲੱਭਿਆ ਸੀ। ਹੇ ਗੁਰੂ ਤੇਗ ਬਹਾਦਰ, ਤੇਰਾ ਦੇਣ ਨਹੀਂ ਦੇ ਸਕਦੇ, ਬਾਜਾਂ ਵਾਲੇ ਪਾਤਸ਼ਾਹ ਤੇਰਾ ਦੇਣ ਨਹੀਂ ਦੇ ਸਕਦੇ, ਤੇ ਉਸੇ ਧਰਤੀ ਤੇ ਉਸੇ ਦਿਨ ਸਾਨੂੰ ਸੱਚੇ ਆਗੂ ਦੇ ਦਿੱਤੇ। ਇਹ ਤੇਰੀ ਕਿਰਪਾ ਸਾਡੇ। ਸਾਰੀ ਸੰਗਤ ਫਤਿਹ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਇਹ ਸਾਡੇ ਲਈ ਸੁਭਾਗੇ ਪਲ ਨੇ ਤੇ ਦੂਜੇ ਸੁਭਾਗੇ ਪਲ, ਇੱਥੇ ਅਸਲ ਸ਼ਹੀਦ ਬੇਅੰਤ ਸਿੰਘ ਦਾ ਪਰਿਵਾਰ ਆਇਆ। ਸੁਣ ਲਿਓ, ਪਹਿਲਾਂ ਪੈਲ ਵਾਲਿਓ, ਅਸੀਂ ਉਸ ਬੇਅੰਤ ਸਿੰਘ ਦੇ, ਅਸੀਂ ਵੀ ਸਾਰੇ ਰਲ ਕੇ ਸੋਹਲੇ ਗਾਉਂਦੇ ਰਹੇ, ਜਿਹਨੇ ਮੁੰਡੇ ਮਾਰੇ। ਸਾਰੇ ਆਪਾਂ ਉਹਨਾਂ ਦੇ ਵਿੱਚ ਹੀ ਸੀ ਪੈਲ ਵਾਲੇ ਜਿੰਨੇ ਲੋਕ ਹੋਣਗੇ, ਪਰ ਐਂ ਲੱਗਦਾ ਜਿਵੇਂ ਅਸਲ ਗੁਰੂ ਨੇ ਕਿਰਪਾ ਕਰਕੇ ਸ਼ਹੀਦ ਬੇਅੰਤ ਸਿੰਘ ਦਾ ਅਸਲ ਪਰਿਵਾਰ ਇਸ ਧਰਤੀ ਉੱਤੇ ਭੇਜਿਆ, ਸਰਬਜੀਤ ਸਿੰਘ ਖਾਲਸਾ।
ਤੀਜਾ, ਅਸੀਂ ਜਦ ਅੱਗੇ ਸਰੋਪੇ ਪਾਉਂਦੇ ਸੀ, ਉੱਤੋਂ ਹੱਸਦੇ ਸੀ, ਅੰਦਰੋਂ ਰੋਂਦੇ ਸੀ। ਕਿਸੇ ਤਮਾਕੂ ਖਾਣੇ ਵਾਲੇ ਨੂੰ, ਕਿਸੇ ਠੱਗ ਚੋਰ ਨੂੰ ਸਰੋਪੇ ਪਾ ਕੇ ਜੈਕਾਰੇ ਛੱਡਦੇ ਸੀ। ਅੱਜ ਸਾਨੂੰ ਫਖਰ ਵੀ ਆ ਤੇ ਸਾਡਾ ਕਾਲਜਾ ਫਖਰ ਨਾਲ ਉੱਚਾ ਹੋ ਗਿਆ। ਅੱਜ ਅਸੀਂ ਸਰੋਪੇ ਪੰਥ ਦਰਦੀਆਂ ਨੂੰ ਪਾਵਾਂਗੇ। ਅੱਜ ਜਿਹੜੇ ਸਰੋਪੇ ਨੇ, ਉਹਨਾਂ ਸਰੋਪਿਆਂ ਦਾ ਮੁੱਲ ਪੈਣਾ ਅੱਜ। ਮੈਂ ਆਹ ਸਰਦਾਰ ਦਰਸ਼ਨ ਸਿੰਘ ਬੈਠਾ ਤੇ ਸਰਦਾਰ ਕਰਨੈਲ ਸਿੰਘ ਬੈਠਾ, ਇਹ ਦੋ ਸੱਜਣ ਗਵਾਹ ਨੇ। ਮੈਂ ਇਹਨਾਂ ਨੂੰ ਕੱਲ੍ਹ ਨੂੰ ਕਿਹਾ ਸੀ, ਮੈਂ ਕਿਹਾ ਜਿਹੜੇ ਸਰੋਪੇ ਲਏ ਨੇ ਨਾ, ਇਹਨਾਂ ਨੂੰ ਉੱਚੀ ਜਗ੍ਹਾ ਰੱਖ ਲਿਓ। ਅਸਲ ਸਰੋਪਿਆਂ ਦੇ ਵਾਰਸ ਕੱਲ੍ਹ ਨੂੰ ਆਉਣੇ ਨੇ, ਹੱਥ ਧੋ ਕੇ ਦਿਓ, ਸੁੱਚੇ ਹੱਥ ਨਾਲ, ਕਿਉਂਕਿ ਨਾ ਉਹ ਸਰੋਪੇ ਸੰਭਾਲਣ ਜੋਗੇ ਸੀ ਤੇ ਨਾ ਅਸੀਂ ਸਰੋਪੇ ਦੇਣ ਜੋਗੇ ਸੀ। ਇਸ ਕਰਕੇ ਮੈਂ ਤਾਂ ਗੁਰੂ ਦਾ ਕਰਜ਼ਦਾਰ ਹਾਂ। ਇਹ ਸੇਵਾ ਗੁਰੂ ਨੇ ਸਾਤੋਂ ਲਈ ਤੇ ਮੈਂ ਇਹ ਗੱਲ ਲਈ ਧੰਨਵਾਦ ਕਰਦਾ ਹਲਕਾ ਪਾਇਲ ਦਾ ਕਿ ਅਸੀਂ 10 ਕੁ ਦਿਨ ਪਿੰਡਾਂ ਵਿੱਚ ਗਏ। ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਅਸੀਂ ਮਲੌਦ ਚਲੇ ਗਏ। ਉੱਥੇ ਮੇਰੇ ਸਤਿਕਾਰਯੋਗ ਵੱਡੇ ਭੈਣ ਜੀ ਸਵਰਗਵਾਸੀ ਬਿਮਲ ਕੌਰ ਖਾਲਸਾ ਜੀ ਦੀ ਗੱਲ ਚੱਲੀ ਤੇ ਇੱਕ ਮਾਈ ਨੇ, ਆ ਬੈਠੇ ਨੇ ਬਾਬਾ ਜੀ, ਇਹਨਾਂ ਦੇ ਪਰਿਵਾਰ ਵਿੱਚੋਂ ਇੱਕ ਮਾਈ ਨੇ ਗੱਲ ਸੁਣਾਈ, ਕਹਿੰਦੀ ਜਦੋਂ ਪੰਥ ਨੇ ਆਵਾਜ਼ ਮਾਰੀ ਸੀ ਨਾ, ਜਦੋਂ 13 ਪਾਰਲੀਮੈਂਟ ਹਲਕੇ ਜਿੱਤੇ ਸੀ, ਪਹਿਲੀ ਵਾਰ ਮਲੌਦ ਆਏ ਸੀ, ਗੱਡੀਆਂ ਦਾ ਤੇਲ ਪੂਰਾ ਨਹੀਂ ਸੀ ਹੁੰਦਾ। ਕਹਿੰਦੀ ਮੈਂ ਕੰਨਾਂ ਦੀਆਂ ਵਾਲੀਆਂ ਲਾਹ ਕੇ ਕਿਹਾ, ਭੈਣ ਬਿਮਲ ਕੌਰੇ, ਮੇਰੇ ਕੰਨ ਸੁੰਨੇ ਨੇ, ਇਹ ਸੁੰਨੇ ਹੋ ਜਾਣ, ਪਰ ਪੰਜਾਬ ਦੀਆਂ ਧੀਆਂ ਦਾ ਮੈਂ ਸਿਰ ਸੁੰਨਾ ਨਹੀਂ ਹੋਣ ਦੇਣਾ।
ਬੋਲੇ
ਇਹ ਉਹ ਹਲਕਾ, ਤੇ ਉਹ ਹਲਕਾ ਜਿੱਥੇ ਆਜ਼ਾਦੀ ਦੇ ਜਰਨੈਲ ਬਾਬਾ ਮਹਾਰਾਜ ਸਿੰਘ ਨੇ ਮੁੱਢ ਬੰਨ੍ਹਿਆ ਸੀ। ਇਸ ਕਰਕੇ ਹੁਣ ਇਸ ਧਰਤੀ ਦੇ ਉੱਤੇ ਬੁੱਤਾਂ ਨੂੰ ਹਾਰ ਨਹੀਂ ਪਾਏ ਜਾਣਗੇ, ਜਿਉਂਦੇ ਜਾਗਦੇ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨੂੰ ਹਾਰ ਪਾਏ ਜਾਣਗੇ।
ਬੋਲੇ ਸੋ ਨਿਹਾਲ।
ਤੇ ਦੂਜਾ ਅਸੀਂ ਵਾਅਦਾ ਕਰਦੇ ਹਾਂ, ਅਸੀਂ ਬਥੇਰੀਆਂ ਪਾਰਟੀਆਂ ਦੇਖੀਆਂ, ਸਾਰਿਆਂ ਨੇ ਦੇਖੀਆਂ ਹੋਣਗੀਆਂ। 3 ਸਾਲ ਤੋਂ ਪਹਿਲਾਂ ਸਾਰੇ ਲੋਕ ਘੁੰਮਦੇ ਸੀ ਡੌਰੂ ਵਾਂਗ। ਹੁਣ ਪੰਥ ਵਿੱਚ ਵਾਪਸੀ ਆ, ਗੁਰੂ ਅਨੰਦਪੁਰ ਸਾਹਿਬ ਦੇ ਘਰ ਵਾਪਸੀ ਹੋਈ ਆ। ਵਾਅਦਾ ਕਰਦੇ ਹਾਂ, ਆਖਰੀ ਸਾਹਾਂ ਤੱਕ ਤੁਹਾਡੀ ਆਵਾਜ਼ ਦੇ ਵਿੱਚ ਆਵਾਜ਼ ਮਿਲਾਉਂਦੇ ਹੋਏ ਪੂਰੀ ਤਨਦੇਹੀ ਨਾਲ ਲੜਾਂਗੇ। ਕੱਲੀ ਸ਼੍ਰੋਮਣੀ ਕਮੇਟੀ ਨਹੀਂ, ਤੇ ਸਭ ਕੁਝ ਵਾਰ ਕੇ ਵੀ ਅਸੀਂ ਸਾਰੇ ਲੋਕ ਤੁਹਾਡੇ ਨਾਲ ਖੜ੍ਹੇ। ਚੌਥੀ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਆ। ਜੀ ਆਇਆਂ ਕਹਿਤਾ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ, ਤੁਸੀਂ ਸਾਡੇ ਜ਼ਖਮਾਂ ਨੂੰ ਮਲ੍ਹਮ ਲਾਈ ਆ ਬਾਪੂ ਜੀ, ਜ਼ਖਮਾਂ ਨੂੰ ਮਲ੍ਹਮ। ਸਾਡੇ ਜ਼ਖਮ ਸੀ ਅੰਦਰ। ਜਦੋਂ ਅਸੀਂ ਸੁਣਦੇ ਸੀ ਅਖਬਾਰ, ਹਲੇ ਚਾਹ ਨਹੀਂ ਸੀ ਅੰਦਰ ਲੰਘਦੀ, ਜਦੋਂ ਅਖਬਾਰ ਵਿੱਚ ਆਉਂਦਾ ਸੀ, ਅਕਾਲੀ ਦਲ ਦਾ ਪ੍ਰਧਾਨ ਤਨਖਾਹੀਆ ਕਰਾਰ, ਧਰਤੀ ਵੇਹ ਨਹੀਂ ਸੀ ਦਿੰਦੀ।
ਅਸੀਂ ਤਾਂ ਜਿਉਣ ਜੋਗੇ ਨਾ ਰਹੇ। ਤੇ ਨਾਲ ਲਿਖਿਆ ਹੁੰਦਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਕਰਾਉਣ ਤੇ ਕਰਨ ਦਾ ਦੋਸ਼। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਅਸੀਂ ਵੀ ਦੋਸ਼ੀ ਹਾਂ। ਇਹੋ ਜਿਹਿਆਂ ਦੀਆਂ ਅਸੀਂ ਜਬੜੀਆਂ ਸੁਣੀ ਗਏ ਹੁਣ ਤੱਕ, ਅਸੀਂ ਵੀ ਦੋਸ਼ੀ ਹਾਂ। ਆ ਕਈ ਸ਼੍ਰੋਮਣੀ ਕਮੇਟੀ ਮੈਂਬਰ ਕਹਿੰਦੇ ਸਾਡਾ ਵੀ ਅੰਦਰੋਂ ਦਿਲ ਹਿੱਲ ਗਿਆ। ਮੈਂ ਕਿਹਾ ਬੜੀ ਲੇਟ ਹਿੱਲਿਆ, ਜਦੋਂ ਸਾਰਾ ਕੁਝ ਹੀ ਹਿੱਲ ਗਿਆ, ਬਰੋਟਾ ਵੀ ਹਿੱਲ ਗਿਆ, ਬਰੋਟੇ ਦੇ ਨਾਲ ਉਹਦੀਆਂ ਉਹ ਗੋਲਾਂ ਜਿਹੀਆਂ ਵੀ ਡਿੱਗ ਗਈਆਂ ਥੱਲੇ, ਮੱਝ ਵੀ ਮਰ ਗਈ, ਚੰਮ ਜੂਆਂ ਵੀ ਮਰ ਗਈਆਂ, ਦਿਲ ਹੁਣ ਜਾ ਕੇ ਹਿੱਲਿਆ। ਸਾਡੇ ਦਿਲ ਤਾਂ ਬਹੁਤ ਚਿਰਾਂ ਦੇ ਹਿੱਲੇ ਹੋਏ। ਇਸ ਕਰਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਕਿਸ਼ਤੀ ਭੰਬਲ ਭੂਸੇ ਵਿੱਚ ਫਸੀ ਹੋਈ ਆ, ਉਹ ਕਿਸ਼ਤੀ ਨੂੰ ਪਾਰ ਲਾਉਣ ਲਈ ਸਾਨੂੰ ਦੋ ਜਰਨੈਲ ਮਿਲ ਗਏ ਤੇ ਉਹਨਾਂ ਜਰਨੈਲਾਂ ਦਾ, ਆਹ ਦੇਖੋ, ਕੁਰਬਾਨੀ ਵਾਲੇ ਪਰਿਵਾਰਾਂ ਦਾ ਮੁੱਲ ਪਿਆ। ਸ਼ਹੀਦ ਸਤਵੰਤ ਸਿੰਘ, ਉਹਨਾਂ ਦਾ ਪਰਿਵਾਰ ਬੈਠਾ, ਸੁਖਵਿੰਦਰ ਸਿੰਘ ਅਗਵਾਨ। ਨਾ ਕਿਸੇ ਦੀ ਅੱਜ ਤੱਕ ਨਜ਼ਰ ਇਸ ਪਰਿਵਾਰ ਉੱਤੇ ਪਈ, ਨਾ ਬੇਅੰਤ ਸਿੰਘ ਦੇ ਪਰਿਵਾਰ ਉੱਤੇ ਪਈ, ਨਾ ਭਾਈ ਅੰਮ੍ਰਿਤਪਾਲ ਸਿੰਘ ਯਾਦ ਆਇਆ। ਯਾਦ ਹੁਣ ਆਊਗਾ ਜਦੋਂ ਪੰਥ ਨੇ ਤਿਆਗਤਾ। ਮੈਂ ਤਾਂ ਕਈ ਵਾਰ ਕਹਿਣਾ ਹੁੰਦਾ, ਬਾਦਲ ਸਾਹਿਬ, ਜੇ ਬੰਦਾ ਬੰਦੇ ਨਾਲ ਰੁੱਸ ਜਵੇ ਗੱਲ ਬਣ ਸਕਦੀ ਹੈ। ਮੈਂ ਕਈ ਵਾਰ ਕਹਿਣਾ ਹੁੰਦਾ, ਜੇ ਬੰਦਾ ਬੰਦੇ ਨਾਲ ਰੁੱਸ ਜਵੇ ਗੱਲ ਬਣ ਸਕਦੀ ਹੈ, ਕੋਈ ਰਿਸ਼ਤੇਦਾਰ ਰੁੱਸ ਜਵੇ ਗੱਲ ਬਣ ਸਕਦੀ ਆ, ਪੰਚਾਇਤ ਰੁੱਸ ਜਵੇ ਗੱਲ ਬਣ ਸਕਦੀ ਆ, ਸਰਕਾਰ ਰੁੱਸ ਜਵੇ ਗੱਲ ਬਣ ਸਕਦੀ ਆ, ਪਰ ਬਾਦਲ ਸਾਹਿਬ, ਜਦੋਂ ਗੁਰੂ ਰੁੱਸ ਜਵੇ ਗੱਲ ਨਹੀਂ ਬਣਦੀ। ਤੇਰੇ ਟੱਬਰ ਤੋਂ ਗੁਰੂ ਰੁੱਸ ਗਿਆ, ਜੋ ਮਰਜ਼ੀ ਕਰ ਲਾ, ਜੋ ਮਰਜ਼ੀ ਕਰ ਲਾ, ਹੁਣ ਗੁਰੂ ਰੁੱਸ ਗਿਆ। ਤੇ ਜਦੋਂ ਗੁਰੂ ਰੁੱਸ ਜਵੇ ਫਿਰ ਗੁਰੂ ਨਜ਼ਰ ਪੱਠੀ ਤਾਂ ਕਰੇ, ਸੁਲਤਾਨਾ ਗੌਰ ਕਰੇ। ਇਸ ਕਰਕੇ ਤੁਹਾਡੇ ਤਾਂ ਅਸੀਂ ਕਰਜ਼ਦਾਰ ਆ, ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਸੀਂ ਤਾਂ ਦੇਣ ਹੀ ਨਹੀਂ ਦੇ ਸਕਦੇ। ਸਾਨੂੰ ਘੁੰਮਦਿਆਂ ਨੂੰ, ਰੁਲਦਿਆਂ ਨੂੰ, ਫਿਰਦਿਆਂ ਨੂੰ, ਪਾਰਟੀਆਂ ਬਦਲਦਿਆਂ ਨੂੰ, ਟੋਪੀਆਂ ਬਦਲਦਿਆਂ ਨੂੰ, ਪੱਗਾਂ ਬਦਲਦਿਆਂ ਨੂੰ ਤੁਸੀਂ ਅਸਲ ਪੰਥਕ ਰੰਗ ਬਖਸ਼ਤਾ। ਅਸਲ ਪੰਥਕ ਅਨੰਦਪੁਰ ਦੇ ਵਾਸੀ ਹਾਂ ਆਪਾਂ। ਤੇ ਸ਼ਹੀਦ ਭਾਈ ਦੀਪ ਸਿੰਘ ਸਿੱਧੂ, ਉਹਦਾ ਸੁਪਨਾ ਸਾਕਾਰ ਹੋ ਗਿਆ। ਮੈਨੂੰ ਇੱਕ ਵਾਰ ਰਾਜਪੁਰੇ ਮਿਲਿਆ ਸੀ, ਉਹ ਕਹਿੰਦਾ, ਸੰਦੀਪ ਸਿਆਂ, ਇਸ ਕਰਕੇ ਬਾਪੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ ਜਥੇਬੰਦੀ ਦਾ ਧੰਨਵਾਦ। ਇੱਕ ਵਾਰ ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿ ਮਹਾਰਾਜ ਤੁਹਾਡੇ ਬਾਕ ਸੱਚ ਹੋ ਗਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਾਨ। ਬਥੇਰਾ ਖੁਆਰ ਹੋ ਗਿਆ, ਥੋੜਾ ਖੁਆਰ ਨਹੀਂ ਹੋਇਆ। ਗੁਰੂ ਗ੍ਰੰਥ ਸਾਹਿਬ ਨੇ ਵੀ ਗੋਲੀਆਂ ਖਾ ਲਈਆਂ, ਸ਼ਹੀਦਾਂ ਨੂੰ ਵੀ ਬਰਗਾੜੀ ਦੇ ਬਹਿਬਲ ਮਾਰ ਲਿਆ, ਜੇਲ੍ਹਾਂ ਵਿੱਚ ਵੀ ਡੱਕ ਲਏ, ਹਵਾਰਾ ਵਰਗੇ ਅਨੇਕਾਂ ਜਰਨੈਲ ਬੰਦੀ ਸਿੰਘ ਅੰਦਰ ਬੈਠੇ ਨੇ। ਇਸ ਕਰਕੇ ਮੈਂ ਤਾਂ ਅਖੀਰ ਵਿੱਚ ਇੱਕੋ ਹੀ ਕਹਾਂਗਾ ਕਿ ਤਿਆਗ ਦੀ ਭਾਵਨਾ ਨਾਲ ਆਪਾਂ ਆਈਏ ਸਰ। ਮੈਂ ਆਹ ਗੱਲਾਂ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਖੜ ਕੇ ਕਹਿਣਾ, ਜੇ ਕਿਸੇ ਨੂੰ ਪੰਥ ਨੇ ਗੁਰਮਤਾ ਕਰਕੇ ਕਹਿਤਾ ਵੀ ਸ਼੍ਰੋਮਣੀ ਕਮੇਟੀ ਤੈਂ ਲੜਨੀ ਆ, ਫਿਰ ਡੰਡੇ 'ਚ ਝੰਡਾ ਵੱਖਰਾ ਨਾ ਪਾਇਓ ਜਾਂ ਇਕੱਠੇ ਨਾ ਹੋਇਓ।
ਫਿਰ ਜਾਂ ਅਰਦਾਸ ਨਾ ਕਰਿਓ, ਦੇਗ ਨਾ ਵੰਡਿਓ, ਜੇ ਡੰਡੇ 'ਚ ਝੰਡਾ ਵੱਖਰਾ ਕਰਨਾ, ਫਿਰ ਜੋ ਜਰਨੈਲ ਕਹਿ ਦੇਣ, ਚਾਹੇ ਜੀਹਤੇ ਮਰਜ਼ੀ। ਬਾਦਲ ਗਧੇ ਦੇ ਉੱਤੇ ਸਰੋਪਾ ਪਾ ਕੇ ਉਹਨੂੰ ਜਿਤਾ ਦਿੰਦਾ ਸੀ, ਆਪਾਂ ਤਾਂ ਜਿਉਂਦੇ ਜਾਗਦੇ ਬੰਦੇ ਜਿਤਾਉਣੇ ਨੇ। ਉਹਦੇ ਤਾਂ ਡਰਾਈਵਰਾਂ ਨੂੰ ਵੀ ਉਹਨੇ ਸ਼੍ਰੋਮਣੀ ਕਮੇਟੀ ਮੈਂਬਰ ਬਣਾਤਾ, ਆਪਾਂ ਤਾਂ ਪੰਥਕ ਬੰਦੇ ਬਣਾਉਣੇ ਨੇ। ਇਸ ਕਰਕੇ ਤਿਆਗ ਦੀ ਭਾਵਨਾ ਨਾਲ ਚੱਲ ਕੇ ਆਪਾਂ ਫਰੋਟੇ ਪੱਟ ਤੇ ਆ ਛੋਟੇ ਛੋਟੇ ਪਪੂਲਰ ਜਿਹੇ ਨੇ ਇਲਾਕੇ ਦੇ ਵਿੱਚ, ਇਹ ਪੱਟ ਕੇ ਪਰੇ ਮਾਰਾਂਗੇ। ਪੰਥ ਦੀ ਹਨੇਰੀ ਜਦੋਂ ਆਉਂਦੀ ਆ ਨਾ, ਮੈਂ ਕਈ ਵਾਰ ਕਹਿ ਹੁੰਦਾ, ਗੁਰੂ ਸਾਹਿਬ ਦੀ ਚੱਕੀ ਚੱਲਦੀ ਬਰੀਕ ਆ, ਪਰ ਪੀਂਹਦੀ ਬੜਾ ਬਰੀਕ ਆ, ਚੱਲਦੀ ਹੌਲੀ ਆ, ਪੀਂਹਦਾ ਬੜਾ ਬਰੀਕ ਆ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਪਰਿਵਾਰਾਂ ਦੀ ਲੜਾਈ ਨਹੀਂ, ਕਈ ਵਾਰ ਸਾਡੇ ਮਨ 'ਚ ਵੀ ਭੁਲੇਖਾ ਪਾ ਦਿੰਦੇ ਨੇ ਵੀ ਸ਼ਾਇਦ ਇਹ ਪਰਿਵਾਰਾਂ ਦੀ ਲੜਾਈ ਹੈ। ਇਹ ਲੜਾਈ ਪੰਥ ਦੀ ਆ, ਪਰਿਵਾਰਾਂ ਦੀ ਨਹੀਂ। ਇਸ ਕਰਕੇ ਮੈਂ ਇੱਕ ਵਾਰ ਫੇਰ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਮੇਰੇ ਤਾਂ ਇਹ ਅਜ਼ੀਜ਼ ਨੇ, ਮਿੱਤਰ ਨੇ, ਗੁਰਪ੍ਰੀਤ ਸਿੰਘ ਨੰਬਰਦਾਰ ਜੀ ਬੈਠੇ ਨੇ, ਰਾਜੇਵਾਲ ਵਿਆਹੇ ਹੋਏ ਨੇ, ਭਗਤ ਪੂਰਨ ਸਿੰਘ ਜੀ ਦਾ ਪਿੰਡ ਆ, ਬਹੁਤ ਇਤਿਹਾਸਕ ਨਗਰ ਆ ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਇਹਨਾਂ ਦਾ ਪੈਲ ਆਉਣ ਤੇ, ਬਾਪੂ ਤਰਸੇਮ ਸਿੰਘ ਜੀ ਖਾਲਸਾ, ਇਹਨਾਂ ਦਾ ਪੈਲ ਆਉਣ ਤੇ, ਸ਼ਹੀਦ ਭਾਈ ਸਤਵੰਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਸੁਪੁੱਤਰ, ਭਾਵੇਂ ਉਹਨਾਂ ਦਾ ਪੇਟੋਂ ਜੰਮਿਆ ਕੋਈ ਸੁਪੁੱਤਰ ਨਹੀਂ ਸੀ, ਪਰ ਇੱਕ ਨਾਦੀ ਪੁੱਤ ਹੁੰਦਾ, ਇੱਕ ਵਿੰਦੀ ਪੁੱਤ ਹੁੰਦਾ। ਇਹ ਨਾਦੀ ਪੁੱਤ ਨੇ ਉਸ ਪਰਿਵਾਰ ਦੇ, ਤੇ ਇਹ ਵੀ ਪਹੁੰਚੇ ਨੇ, ਇਹਨਾਂ ਨੂੰ ਵੀ ਜੀ ਆਇਆਂ ਕਹਿਣਾ। ਤੁਹਾਡਾ ਸਾਰਿਆਂ ਦਾ ਤਾਂ ਦੇਣ ਹੀ ਨਹੀਂ ਦੇ ਸਕਦੇ। ਅਸੀਂ ਤਾਂ ਪੈਲ ਵਾਲਿਆਂ ਨੂੰ ਇੱਕ ਆਵਾਜ਼ ਮਾਰੀ, ਤੁਸੀਂ ਦੀਵਾਨ ਭਰਤਾ, ਤੇ ਬਾਪੂ ਜੀ ਜਦੋਂ ਦੂਜੀ ਆਵਾਜ਼ ਮਾਰੂਗੇ, ਆਹ ਦਾਣਾ ਮੰਡੀ ਭਰੀ ਹੋਊਗੀ। ਇਹ ਪਹਿਲੀ ਆਵਾਜ਼ ਸੀ, ਪਹਿਲੀ ਆਵਾਜ਼, ਪਹਿਲੀ ਆਵਾਜ਼ ਪੰਜਾਬੀ ਘੱਟ ਹੀ ਸੁਣਦੇ ਹੁੰਦੇ ਨੇ, ਪਰ ਫਿਰ ਵੀ ਵੱਧ ਨੇ ਸੁਣ ਲਈ। ਜਦੋਂ ਦੂਜੀ ਆਵਾਜ਼ ਮਾਰਾਂਗੇ, ਪੈਲ ਸਾਰਾ ਕੇਸਰੀ ਨਿਸ਼ਾਨ ਨਾਲ ਰੰਗਿਆ ਹੋਊਗਾ, ਪੈਲ ਦਾ ਚੱਪਾ ਚੱਪਾ ਐਂ ਹੋਊਗਾ ਜਿਵੇਂ ਹੋਲਾ ਮਹੱਲਾ ਹੁੰਦਾ, ਵਾਅਦਾ ਤੁਹਾਡੇ ਨਾਲ। ਇਸ ਕਰਕੇ ਤੁਹਾਡਾ ਅੱਜ ਜਿੰਨੇ ਲੀਡਰ ਬੈਠੇ ਨੇ, ਪਰਮਜੀਤ ਸਿੰਘ ਜੀ ਜੌਹਲ ਸਾਹਿਬ ਬੜੇ ਪੁਰਾਣੇ ਜਰਨੈਲ ਨੇ, 30-30, 50-50 ਸਾਲ ਲੱਗ ਗਏ ਇਹਨਾਂ ਦੇ। ਗੁਰਸੇਵਕ ਸਿੰਘ ਜਵਾਹਰਕੇ ਨੂੰ ਕੌਣ ਨਹੀਂ ਜਾਣਦਾ, ਤੇ ਸਤਿਕਾਰਯੋਗ ਦਵਿੰਦਰ ਸਿੰਘ ਜੀ ਹਰੀਏਵਾਲ ਸਾਹਿਬ, ਚਰਨਜੀਤ ਸਿੰਘ ਭਿੰਡਰ ਸਾਹਿਬ, ਸਾਰੇ ਤੁਸੀਂ ਮੇਰੀ ਆਪਣੀ ਜਿੰਨੀ ਟੀਮ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਕਰਨੈਲ ਸਿੰਘ ਰਾਈ ਮਾਜਰਾ ਬੈਠਾ, ਜਦੋਂ ਪਹਿਲੇ ਦਿਨ ਜਹਾਜ਼ ਇੱਥੇ ਲੈਂਡ ਹੋਇਆ, ਇਹਦੇ ਏਅਰਪੋਰਟ ਤੇ ਹੀ ਹੋਇਆ ਸੀ। ਜਦੋਂ ਸੁਨੇਹਾ ਲੈ ਕੇ ਆਏ ਨਾ ਪੈਲ 'ਚ ਵੀ ਜਾਈਏ ਕਿਹਦੇ ਕੋਲੇ, ਆ ਦਰਸ਼ਨ ਸਿੰਘ ਖਾਲਸਾ ਬੈਠਾ, ਕਰਨੈਲ ਸਿੰਘ ਬੈਠੇ ਨੇ, ਵੱਡੀ ਟੀਮ ਆ, ਦਰਸ਼ਨ ਸਿੰਘ ਚਾਹ ਵਾਲਾ, ਸਰਦਾਰ ਬਹਾਦਰ ਦੀਵਾਨ ਸਿੰਘ ਜੀ ਖਾਲਸਾ ਅਤੇ ਹੋਰ ਜਿੰਨੇ ਵੀ ਸੱਜਣ ਨੇ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਘਲੋਟੀ, ਤੁਹਾਡਾ ਸਾਰਿਆਂ ਦਾ, ਪ੍ਰਗਟ ਸਿੰਘ ਰੱਬੋ, ਸੁਖਵੰਤ ਸਿੰਘ ਬਾਬਰਪੁਰ, ਕੈਪਟਨ ਸਾਹਿਬ ਬੈਠੇ ਨੇ ਲਸਾੜੇ ਤੋਂ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ। ਅਖੀਰ ਦੇ ਵਿੱਚ ਹੁਣ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ, ਹੁਣ ਆਪਾਂ ਦੋ ਬੁਲਾਰਿਆਂ ਨੂੰ, ਤਿੰਨ ਬੁਲਾਰੇ ਸ਼ਹੀਦ ਪਰਿਵਾਰਾਂ ਚੋਂ, ਉਹਨਾਂ ਨੂੰ ਪਿਆਰ ਨਾਲ ਸਰਵਣ ਕਰਨਾ, ਬੈਠੇ ਰਹਿਣਾ, ਉਸ ਤੋਂ ਬਾਅਦ ਦੇਗ ਵਰਤਣੀ ਆ, ਫਿਰ ਆਪਾਂ ਜੈਕਾਰੇ ਛੱਡ ਕੇ ਪੱਤਰਕਾਰ ਸਾਹਿਬਾਨ ਜਿੰਨੇ ਨੇ, ਆਜ਼ਾਦ ਸਾਹਿਬ, ਤਰਸੇਮ ਸਿੰਘ ਜੀ, ਰਣਧੀਰ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਬਰਮਾਲੀਪੁਰ ਸਾਹਿਬ, ਸਰਦਾਰ ਲਾਲ ਸਿੰਘ ਮੰਗਟ, ਰਜਿੰਦਰ ਸਿੰਘ ਜੀ, ਜਾਂਟੀ ਮਾਨ ਜੀ ਔਰ ਜਿੰਨੇ ਵੀ ਤੁਸੀਂ ਸਾਰੇ ਆਉਂਦੇ ਹੋ, ਕਈਆਂ ਦੇ ਨਾਂ ਨਹੀਂ ਬੋਲੇ ਨਾ, ਪ੍ਰੈਸ ਨੇ ਸਾਨੂੰ ਬੜਾ ਸਾਥ ਦਿੱਤਾ। 1 ਰੁਪਈਆ ਨਹੀਂ ਮੰਗਿਆ, ਚਾਹ ਵੀ ਪੱਲਿਓਂ ਦਿੱਤੀ ਵਿਚਾਰਿਆਂ ਨੇ। ਬਹੁਤ ਪੰਜਾਬ ਦੀ ਪ੍ਰੈਸ ਵੀ ਚਾਹੁੰਦੀ ਆ ਬਦਲਾਅ ਆਵੇ, ਆਹ ਨਾ ਬਦਲਾਅ ਆਵੇ ਜਿਹੜਾ ਹੁਣ ਆ ਗਿਆ ਵੀ ਸਾਡੇ ਡੰਡੇ ਮਾਰ ਕੇ, ਝੰਡੇ ਵੀ ਸਾਡੇ, ਡੰਡੇ ਵੀ ਸਾਡੇ, ਪਏ ਵੀ ਸਾਡੇ। ਕਮਾਲ ਦੀ ਗੱਲ। ਉਹ ਕਿੱਥੇ ਦਵੋਗੇ ਦਿੱਲੀ ਵਾਲਿਓ ਦੇਣ? ਸਾਡੇ ਹੀ ਪ੍ਰਸ਼ਾਦੇ ਖਾ ਕੇ, ਸਾਡੇ ਘਰਾਂ ਦੀ ਲੱਸੀ ਪੀ ਕੇ, ਸਾਡੇ ਹੀ ਪੁੱਤ ਅੰਦਰ ਦੇ ਤੇ। ਕੋਹੜ ਨਹੀਂ ਫੁੱਟੂ ਤੁਹਾਡੇ, ਕੋਹੜ ਫੁੱਟੂਗਾ, ਯਾਦ ਰੱਖਿਓ। ਇਸ ਕਰਕੇ ਤੁਹਾਡਾ ਸਾਰਿਆਂ ਦਾ ਜੀ ਆਇਆਂ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਚੋਣ ਤਾਂ ਮੈਂ ਫਰੀਦਕੋਟ ਤੋਂ ਲੜੀ ਸੀ, ਪਰ ਮੈਂ ਕਹਿੰਦਾ ਵੀ ਉੱਥੋਂ ਫਰੀਦਕੋਟ ਦੇ ਵਿੱਚ ਸਾਰੇ ਪੰਜਾਬ ਚੋਂ ਮਤਲਬ ਸਿੱਖਾਂ ਨੇ, ਪੰਥ ਨੂੰ ਪਿਆਰ ਕਰਨ ਵਾਲਿਆਂ ਨੇ ਹੰਭਲਾ ਮਾਰਿਆ। ਮੇਰੇ ਰੋਡ ਸ਼ੋਆਂ ਦੇ ਵਿੱਚ ਵੀ ਇੱਥੋਂ ਬੰਦੇ ਗਏ ਐ, ਸਿੰਘ ਗਏ ਐ, ਰਿਸ਼ਤੇਦਾਰੀਆਂ 'ਚ ਵੀ ਗਏ ਐ, ਫੋਨ ਵੀ ਕੀਤਾ ਮੈਨੂੰ ਜਿਤਾਉਣ ਵਾਸਤੇ। ਸਾਧ ਸੰਗਤ, 40 ਸਾਲ ਬਾਅਦ ਵੀ ਤੁਸੀਂ ਸ਼ਹੀਦ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਨਹੀਂ ਭੁੱਲੇ, ਮੈਨੂੰ ਵੋਟ ਪਾ ਕੇ ਕਾਮਯਾਬ ਕੀਤਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦੀ ਹਾਂ। ਸਾਧ ਸੰਗਤ ਜੀ, ਬਹੁਤ ਮਾਣ ਮਹਿਸੂਸ ਹੋਇਆ ਪਾਰਲੀਮੈਂਟ ਵਿੱਚ ਜਾ ਕੇ ਕਿ 40 ਸਾਲ ਬਾਅਦ ਬਾਕੀ ਮੈਂਬਰ ਪਾਰਲੀਮੈਂਟ ਵੀ ਦੇਖਦੇ ਸੀ, ਸਭ ਨੂੰ ਪਤਾ ਹੀ ਹੁੰਦਾ ਵੀ ਇਹ ਕੌਣ ਹੈ, ਆਪਣੇ ਬਾਰੇ ਤਾਂ ਖਾਸ ਕਰ ਪਤਾ ਹੈ ਸਾਰਿਆਂ ਨੂੰ। ਦੇਖਦੇ ਸੀ ਉਹ ਸਾਰੇ ਹੀ ਕਿ ਇਹ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਹੈ। 40 ਸਾਲ ਬਾਅਦ ਵੀ ਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਮੈਂ ਆਪ ਸਭ ਦਾ ਬਹੁਤ ਧੰਨਵਾਦ ਕਰਦਾ, ਸਾਰਿਆਂ ਦਾ ਹੀ ਧੰਨਵਾਦ ਹੈ। ਕਿਸੇ ਨੇ ਘੱਟ ਜ਼ੋਰ ਲਾਇਆ, ਕਿਸੇ ਦੇ ਜਿੰਨੀ ਕੁ ਸਮਰੱਥਾ ਸੀ, ਸਾਰਿਆਂ ਨੇ ਪਹੁੰਚ ਕੀਤੀ ਹੈ ਮੈਨੂੰ ਜਿਤਾਉਣ ਵਾਸਤੇ। ਬਾਕੀ ਸਾਧ ਸੰਗਤ, ਹੁਣ ਜਿੱਤ ਆਪਾਂ ਗਏ ਐ, ਮੈਂ ਤੇ ਅੰਮ੍ਰਿਤਪਾਲ ਭਾਜੀ। ਸਾਧ ਸੰਗਤ ਜੀ, ਹੁਣ ਸਮਾਂ ਹੈ ਇਕੱਠੇ ਹੋਣ ਦਾ।
ਤੁਹਾਡੇ ਸਾਹਮਣੇ ਹੀ ਹੈ ਸਾਧ ਸੰਗਤ ਜੀ, ਜਿਹੜਾ ਆਪਣੇ ਆਪ ਨੂੰ ਪੰਥ ਕਹਿੰਦੇ ਸੀ ਅਸੀਂ ਪੰਥ ਹੈ, ਉਹ ਤਾਂ ਤਨਖਾਹੀਏ ਕਰਾਰ ਹੋ ਗਏ, ਘੋਸ਼ਿਤ ਕਰਾਰ ਕਰ ਤਨਖਾਹੀਏ ਬਣ ਕਰਤੇ। ਸਾਧ ਸੰਗਤ ਜੀ, ਇਹ ਬੰਦਿਆਂ ਨੇ ਪੰਥ ਨੂੰ ਐਵੇਂ ਸਮਝਿਆ ਸੀ ਵੀ ਇਹ ਤਾਂ ਘਰ ਦੀ ਮੁਰਗੀ ਹੈ, ਜਿੱਧਰ ਨੂੰ ਮਰਜ਼ੀ ਲਾ ਦਾਂਗੇ। ਸਾਧ ਸੰਗਤ, ਸਿਰਫ ਇੱਕ ਸੌਦੇ ਸਾਧ ਦੀਆਂ ਵੋਟਾਂ ਲੈਣ ਵਾਸਤੇ, ਸਿਰਫ ਇੱਕ ਸੌਦੇ ਸਾਧ ਦੀਆਂ ਵੋਟਾਂ ਲੈਣ ਵਾਸਤੇ ਪੰਥ ਨੂੰ ਦਾਅ ਤੇ ਲਾਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦੇ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ, ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਕਿਉਂ? ਕਦੇ ਬਾਬਾ ਨਾ ਨਾਰਾਜ਼ ਹੋ ਜਾਵੇ। ਮੈਂ ਸਾਧ ਸੰਗਤ ਇੰਨਾ ਵੀ ਸ਼ੁਕਰ ਕਰਦਾ ਕਿ ਪੰਥ ਨੂੰ ਮਹਿਸੂਸ ਤਾਂ ਹੋਇਆ, ਜਾਣੂ ਤਾਂ ਹੋਇਆ ਸਿੱਖ ਕੌਮ ਭਈ ਨਹੀਂ, ਜਿਨ੍ਹਾਂ ਨੂੰ ਅਸੀਂ ਬਾਦਲ ਪਰਿਵਾਰ ਨੂੰ ਮੰਨਦੇ ਸੀ ਭਈ ਇਹੀ ਪੰਥ ਦੀ ਅਗਵਾਈ ਕਰਨਗੇ, ਨਹੀਂ, ਉਹ ਇਸ ਯੋਗ ਨਹੀਂ ਹੈ। ਅੱਜ ਪੰਥ ਘੱਟੋ ਘੱਟ ਸਮਝ ਤਾਂ ਗਿਆ ਇਹ ਗੱਲ। ਸਾਧ ਸੰਗਤ, ਹੁਣ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆਉਂਦੀਆਂ ਪਈਆਂ ਐ, ਆਪਾਂ ਨੂੰ ਸਾਰਿਆਂ ਨੂੰ ਵੋਟਾਂ ਵੱਧ ਤੋਂ ਵੱਧ ਬਣਾਓ। ਬਾਕੀ ਸਾਧ ਸੰਗਤ ਜੀ, ਆਪਾਂ ਸਰਦਾਰ ਸੁਖਵਿੰਦਰ ਸਿੰਘ ਜੀ ਹੈ ਤੇ ਇੱਕ ਦੀਪ ਸਿੱਧੂ ਦਾ ਬ੍ਰਦਰ ਹੈ, ਦੋਹਾਂ ਚੋਂ ਇੱਕ ਦੀ ਚੋਣ ਹੋਊਗੀ ਅਖੀਰ 'ਚ, ਪਰ ਉਹ ਹਲੇ ਫੀਲਡ ਦੇ ਵਿੱਚ ਉਤਰ ਆਇਆ ਹੈ। ਵੱਧ ਤੋਂ ਵੱਧ ਆਪਣੇ ਬੰਦਿਆਂ ਨੂੰ ਕਹੋ ਕਿ ਸਾਥ ਦੇਣ। ਤੁਸੀਂ ਦੇਖ ਰਹੇ ਹੋ ਐਸਾ ਮਾਹੌਲ ਬਣਨਾ ਹੈ, ਆਪਾਂ ਉਹ ਸੀਟ ਵੀ ਜਿੱਤਾਂਗੇ।
ਬੋਲੇ ਸੋ ਨਿਹਾਲ।
ਵਡਿਆਈ ਤਾਂ ਮਹਾਰਾਜ ਨੇ ਦੇਣੀ ਹੈ ਤੇ ਮਹਾਰਾਜ ਐਤਕੀ ਵਡਿਆਈ ਦੇਣਗੇ। ਤੁਸੀਂ ਦੇਖਿਓ ਸਾਧ ਸੰਗਤ, ਜਦੋਂ ਹੁਣ ਕੌਮ ਨੂੰ ਪਤਾ ਲੱਗ ਗਿਆ, ਪੰਥ ਨੂੰ ਪਤਾ ਲੱਗ ਗਿਆ ਵੀ ਨਹੀਂ, ਜਿਨ੍ਹਾਂ ਦੇ ਮਗਰ ਅਸੀਂ ਤੁਰਦੇ ਸੀ ਉਹ ਨਹੀਂ, ਉਹ ਚੀਜ਼ ਨਹੀਂ ਨਿਕਲੇ ਜੋ ਆਪਾਂ ਸਮਝਦੇ ਸੀ।
ਬਾਕੀ ਕਾਂਗਰਸ ਤੋਂ ਤਾਂ ਆਪਾਂ ਨੂੰ ਉਮੀਦ ਹੀ ਕੀ ਹੈ ਬਈ ਸਾਡੇ ਸਿੱਖਾਂ ਦਾ ਕੋਈ ਸਵਾਰ ਦੇਣਗੇ। ਬਾਕੀ ਆ ਝਾੜੂ ਆਇਆ ਸੀ, ਇਹ ਕਹਿੰਦੇ ਸੀ ਜੀ ਅਸੀਂ 2 ਦਿਨਾਂ 'ਚ ਸਜ਼ਾ ਕਰਾਵਾਂਗੇ, ਅੰਦਰ ਕਰਾਂਗੇ। ਕੁਝ ਨਹੀਂ ਕੀਤਾ, ਕੱਖ ਨਹੀਂ ਕੀਤਾ। ਜਦੋਂ ਪਹਿਲਾਂ ਆਪਣੇ ਬੱਚੇ ਧਰਨੇ ਦਿੰਦੇ ਸੀ, ਟੈਂਕੀਆਂ ਤੇ ਚੜ੍ਹਦੇ ਸੀ, ਭੱਜ ਕੇ ਟੈਂਕੀ ਤੇ ਚੜ੍ਹਦਾ ਸੀ ਵੀ ਪਹਿਲੀ ਛਾਲ ਮੈਂ ਮਾਰੂੰਗਾ। ਹੁਣ ਕਿੱਥੇ ਗਿਆ? ਸਭ ਕਹਿਣ ਦੀਆਂ ਗੱਲਾਂ ਹੈ ਸਾਧ ਸੰਗਤ ਜੀ। ਕਾਂਗਰਸ ਦੀ ਸਰਕਾਰ 'ਚ ਜਦੋਂ ਆਪਣੀਆਂ ਭੈਣਾਂ ਦੀ ਬੇਪਤੀ ਹੋਈ ਹੈ ਧਰਨਿਆਂ 'ਚ, ਇਹ ਬਹੁਤ ਰੌਲਾ ਪਾਉਂਦਾ ਸੀ ਭਗਵੰਤ ਮਾਨ, ਆਹ ਕਰਤਾ ਜੀ, ਉਹ ਕਰਤਾ ਜੀ। ਦੇਖਿਆ ਇਸ ਵਾਰੀ ਸੋਸ਼ਲ ਮੀਡੀਆ ਤੇ ਕੁੜੀ ਨੇ ਪਾਇਆ ਸੀ, ਕਹਿੰਦੀ ਭਗਵੰਤ ਮਾਨ ਤੂੰ ਗੱਲਾਂ ਕਿਹੜੀਆਂ ਕਰਦਾ ਸੀ, ਦੇਖ ਅੱਜ ਤੇਰੀ ਸਰਕਾਰ 'ਚ ਮੇਰੀ ਚੁੰਨੀ ਲਹਿ ਗਈ। ਕੀ ਦਿੱਤਾ ਸਾਧ ਸੰਗਤ? ਇਹਦਾ ਤਾਂ ਬਾਕੀਆਂ ਨਾਲੋਂ ਵੀ ਮਾੜਾ ਹਾਲ ਹੈ, ਜੇ ਤੁਸੀਂ ਸਹੀ ਮਾਇਨਿਆਂ 'ਚ ਗੱਲ ਪੁੱਛੋ ਤਾਂ। ਬਸ ਸਮਾਂ ਆ ਗਿਆ ਹੈ ਸਾਧ ਸੰਗਤ ਜੀ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਆਪਾਂ ਇਕੱਠੇ ਹੋ ਕੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ, ਇੱਕ ਨਿਸ਼ਾਨ ਥੱਲੇ। ਸਭ ਤੋਂ ਵੱਡੀ ਗੱਲ, ਮੇਰੀ ਮੇਰੀ ਨਾ ਕਰੀਏ, ਮੈਂ ਬਣ ਜਾ, ਮੈਂ ਇਹ ਬਣ ਜਾ, ਮੈਂ ਉਹ ਬਣ ਜਾ, ਨਾ। ਸਾਰਿਆਂ ਨੂੰ ਬਰਾਬਰ ਨਾਲ ਲੈ ਕੇ ਚੱਲੀਏ, ਜੇ ਪੰਥ ਦਾ ਕੁਝ ਸਵਾਰਨਾ ਹੈ ਤਾਂ। ਮੈਂ ਉਮੀਦ ਕਰਦਾ ਸਾਧ ਸੰਗਤ, ਸਭ ਤੋਂ ਆਪਾਂ ਠੋਕਰਾਂ ਖਾ ਲਈਆਂ, ਕਿੰਨੀ ਦੇਰ ਹੋ ਗਈ, 30-35 ਸਾਲ ਹੋ ਗਏ 91-92 ਤੋਂ ਬਾਅਦ। ਯਾਦ ਰੱਖ ਲਿਓ ਮੇਰੀ ਗੱਲ, ਇਹ ਮਹਾਰਾਜ ਨੇ ਕੋਈ ਵਿਉਂਤ ਬਣਾਈ ਹੈ, ਮਸਾਂ ਕੌਮ ਦੀ ਪੰਥ ਦੀ ਵਾਰੀ ਆਈ ਹੈ, ਮਸਾਂ ਤੁਹਾਡੀ ਵਾਰੀ ਆਈ ਹੈ, ਕਿਤੇ ਮੌਕਾ ਖੁੰਝ ਨਾ ਜਾਇਓ। ਯਾਦ ਰੱਖ ਲਿਓ ਮੇਰੀ ਗੱਲ ਇਹ, ਬਈ 2027 ਦੇ ਵਿੱਚ ਆਪਣੀ ਸਰਕਾਰ ਬਣੂਗੀ।
ਬੋਲੇ ਸੋ ਨਿਹਾਲ।
ਆਪਣੀ ਸਰਕਾਰ ਬਣੂਗੀ, ਆਪਣੀ ਸਰਕਾਰ 'ਚ ਹਿੱਸੇਦਾਰੀ ਜ਼ਰੂਰ ਹੋਊਗੀ। ਤੁਹਾਨੂੰ ਅੱਜ ਮੈਂ ਉਰੇ ਗੱਲ ਦੱਸਤੀ ਮਹਾਰਾਜ ਦੀ ਹਜ਼ੂਰੀ 'ਚ, ਕਰਨਾ ਮਹਾਰਾਜ ਨੇ ਹੈ।
ਮਹਾਰਾਜ ਵੀ ਬਹੁਤ ਦੇਰ ਹੋ ਗਈ ਦੇਖਦਿਆਂ ਨੂੰ ਬਈ ਕੁਝ ਨਹੀਂ ਕੀਤਾ ਉਹਨਾਂ ਨੇ, ਸਗੋਂ ਸਾਡੇ ਮਹਾਰਾਜ ਦੀ ਬੇਅਦਬੀ ਕੀਤੀ ਹੈ ਤੇ ਗਲੀਆਂ ਨਾਲੀਆਂ 'ਚ ਰੋਲਿਆ, ਰੂੜੀਆਂ ਤੇ ਰੋਲਿਆ। ਸਾਧ ਸੰਗਤ, ਪੰਥ ਦੀ ਸਰਕਾਰ ਹੋਵੇ ਤੇ ਮਹਾਰਾਜ ਦੀ ਬੇਅਦਬੀ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਦੋਸ਼ੀ ਫੜੇ ਵੀ ਨਾ ਜਾਣ। ਜਿਹੜੇ ਸਿੱਖੀ ਨੂੰ ਮੰਨਣ ਵਾਲੇ ਦੋ ਚਾਰ ਅਫਸਰਾਂ ਜਿਨ੍ਹਾਂ ਦੀ ਡਿਊਟੀ ਸੀ ਜਾਗਦੀ ਜ਼ਮੀਰਾਂ ਵਾਲੇ, ਉਹਨਾਂ ਨੇ ਦੋਸ਼ੀ ਫੜੇ, ਪਰ ਉਹ ਛੱਡ ਤੇ ਬਾਦਲਾਂ ਦੇ ਕਹੇ ਤੇ। ਸਾਧ ਸੰਗਤ ਜੀ, ਤੁਸੀਂ ਸੌਦੇ ਸਾਧ ਵਾਲੇ ਦਾ ਇੰਟਰਵਿਊ ਸੁਣਿਆ ਹੋਣਾ, ਕੀ ਨਾਮ ਉਹਦਾ? ਹਾਂ, ਦਲੇਰ ਕਲੇਰ। ਉਹਨੇ ਸਾਰਾ ਕੁਝ ਹੀ ਦੱਸਤਾ। ਕਹਿੰਦਾ ਸੁਖਬੀਰ ਕਹਿੰਦਾ ਉੱਥੇ ਤੁਹਾਡਾ ਬਾਬਾ ਹੈ, ਉਰੇ ਮੈਂ ਹੈ। ਮਾਫੀ ਦਵਾਈ, 92 ਲੱਖ ਦੇ ਇਸ਼ਤਿਹਾਰ ਛਪਵਾਏ। ਅਸੀਂ ਵੀ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਆਂ ਕਿ ਇਹਨੂੰ ਘੱਟੋ ਘੱਟ 10 ਸਾਲ ਲਈ ਸਿਆਸੀ ਗਤੀਵਿਧੀਆਂ ਤੋਂ ਪਾਸੇ ਰਹਿਣ ਦਾ ਹੁਕਮ ਦਿੱਤਾ ਜਾਵੇ, ਸਿਆਸਤ ਤੋਂ ਦੂਰ ਰਹਿਣ ਦਾ। ਬਾਕੀ ਸਾਧ ਸੰਗਤ ਜੀ, ਮੈਂ ਅਖੀਰ 'ਚ ਇੱਕ ਗੱਲ ਕਹਿਣਾ ਹੈ ਭਈ ਆਪਾਂ ਇਕੱਠੇ ਹੋ ਕੇ ਚੱਲੀਏ ਤਾਂ ਹੀ ਕੁਝ ਬਣੂਗਾ, ਨਹੀਂ ਕੁਝ ਨਹੀਂ ਬਣਦਾ। ਜੇ ਮੇਰੀ ਮੇਰੀ ਲਾਗੇ ਨਾ ਕਰਨ, ਫਿਰ ਕੱਖ ਨਹੀਂ ਬਣਨਾ। ਬਾਕੀ ਇਹ ਹੈ, ਜਿਵੇਂ ਮੇਰੇ ਤੋਂ ਪਹਿਲਾਂ ਵੀ ਕਿਹਾ ਹੈ, ਕੈਂਡੀਡੇਟ ਸਾਧ ਸੰਗਤ ਸੀਟ ਇੱਕ ਹੀ ਹੈ, ਦਾਅਵੇਦਾਰ ਕਈ ਤੇ ਦੋ ਵੀ ਹੋ ਜਾਣਗੇ, ਤਿੰਨ ਵੀ ਹੋ ਜਾਣਗੇ, ਚਾਰ ਵੀ ਹੋ ਜਾਣਗੇ। ਇਹ ਵੀ ਹੋ ਸਕਦਾ ਚਲੋ ਆਪਾਂ ਇੱਧਰ ਵਾਲਾ ਕੈਂਡੀਡੇਟ ਚਾਰ ਹੈ, ਦੂਜੇ ਪਾਸੇ ਐਡਜਸਟ ਕਰ ਸਕਦੇ ਹਾਂ, ਪਰ ਕਈ ਵਾਰੀ ਜੇ ਐਡਜਸਟ ਨਾ ਹੋ ਸਕੇ ਤਾਂ ਸਾਧ ਸੰਗਤ ਸਮਝਣਾ ਚਾਹੀਦਾ, ਕੋਈ ਨਹੀਂ, ਗਾਹਾਂ ਨੂੰ ਵੀ ਵਾਰੀ ਆਊਗੀ। ਮਤਲਬ ਆਪਾਂ ਸਮਝਦਾਰੀ ਨਾਲ ਚੱਲੀਏ, ਮੇਰੇ ਕਹਿਣ ਦਾ ਮਤਲਬ ਇਹ ਹੈ, ਇਕੱਠੇ ਹੋ ਕੇ ਚੱਲੀਏ ਤਾਂ ਸਾਡਾ ਕੁਝ ਬਣੂਗਾ। 2027 ਆ ਗਿਆ ਹੈ ਤੇ ਤੁਸੀਂ ਦੇਖ ਲਿਓ, ਮਹਾਰਾਜ ਨੇ ਚੜ੍ਹਦੀ ਕਲਾ ਕਰਨੀ ਹੈ।
ਸਾਧ ਸੰਗਤ, ਅਖੀਰ 'ਚ ਮੈਂ ਆਪ ਸਭ ਤੋਂ ਮਾਫੀ ਮੰਗਦਾ, ਜੇ ਕਿਸੇ ਦੀ ਸ਼ਾਨ 'ਚ ਗਲਤ ਕੁਝ ਬੋਲਿਆ ਗਿਆ ਹੋਵੇ, ਕਿਸੇ ਨੂੰ ਬੁਰਾ ਲੱਗਿਆ ਹੋਵੇ, ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਤੇ ਅਖੀਰ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ ਕਿ ਤੁਸੀਂ ਮੈਨੂੰ ਐਮਪੀ ਬਣਾਇਆ, ਕਾਮਯਾਬ ਕੀਤਾ, ਮੈਨੂੰ ਪਾਰਲੀਮੈਂਟ ਭੇਜਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।